ਪੰਜਾਬੀ ਗੱਲ-ਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਪਿੰਡ ਜੋਗੇਵਾਲ ਵਿਖੇ ਮੋਦੀ ਸਰਕਾਰ ਦੀਆਂ ਸਕੀਮਾਂ ਨੂੰ ਮੁੱਖ ਰੱਖਦੇ ਹੋਏ ਲਗਾਇਆ ਗਿਆ ਕੈਂਪ ਆ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲ-ਬਾਤ ਚੈਨਲ ਦੇ ਨਾਲ। ਹਰ ਖਬਰ ਤੇ ਤੁਹਾਡੀ ਆਪਣੀ ਨਜ਼ਰ।
ਅੱਜ ਪਿੰਡ ਜੋਗੇਵਾਲਾ ਵਿਖੇ, ਮੰਡਲ ਲਾੜ ਵਿਖੇ ਅਸੀਂ ਜੋ ਕੇਂਦਰ ਸਰਕਾਰ ਦੀਆਂ ਜਨਹਿੱਤ ਦੇ ਵਿੱਚ ਚੱਲ ਰਹੀਆਂ ਸਕੀਮਾਂ ਨੇ, ਉਹਨਾਂ ਦਾ ਵਿਸ਼ੇਸ਼ ਕੈਂਪ ਪਿੰਡ ਜੋਗੇਵਾਲਾ ਗੁਰੂ ਘਰ ਦੇ ਵਿੱਚ ਲਗਾਇਆ ਹੈ, ਜਿਹਦੇ ਵਿੱਚ ਸਵੇਰ ਤੋਂ ਬਹੁਤ ਸਾਰੀਆਂ ਸੰਗਤਾਂ ਨੇ ਉਹਨਾਂ ਸਕੀਮਾਂ ਦਾ ਲਾਭ ਲੈ ਕੇ ਲਾਭ ਲੈਣ 'ਚ ਸਫਲ ਹੋਈਆਂ ਨੇ, ਜਿਸ ਦੇ ਵਿੱਚ ਸਾਡੇ ਸਾਬਕਾ ਮੰਡਲ ਪ੍ਰਧਾਨ ਰੂਪ ਸਿੰਘ ਜੀ, ਸਾਡੇ ਪਿੰਡ ਤੋਂ ਹੀ ਜੋਗੇਵਾਲਾ ਪਿੰਡ ਤੋਂ ਮਾਸਟਰ ਬਲਵੀਰ ਜੀ, ਦਲਵੀਰ ਜੀ, ਸ਼ਮਸ਼ੇਰ ਸਿੰਘ ਜੀ, ਸਾਡੇ ਬਜ਼ੁਰਗ ਤੇ ਹੋਰ ਬਹੁਤ ਸਾਰੇ ਸਾਥੀ ਇਸ ਦੇ ਵਿੱਚ ਜਿਹੜੀ ਟੀਮ ਉਹ ਪਹੁੰਚੀ ਹੈ। ਸੋ ਇਸੇ ਲੜੀ ਦੇ ਤਹਿਤ ਹਲਕਾ ਸ਼ੁਤਰਾਣਾ ਦੇ ਵਿੱਚ ਹਰ ਬੂਥ ਦੇ ਉੱਪਰ ਜਿਹੜਾ ਉਹ ਕੈਂਪ ਲਗਾਇਆ ਜਾ ਰਿਹਾ ਹੈ। ਸੋ ਮੇਰੀ ਸਾਰਾ ਹਲਕਾ ਸ਼ੁਤਰਾਣਾ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਜਿੱਥੇ ਵੀ ਕੈਂਪ ਲੱਗਦਾ ਹੈ, ਕਿਰਪਾ ਕਰਕੇ ਇਹਨਾਂ ਕੈਂਪਾਂ ਦੇ ਵਿੱਚ ਆ ਕੇ ਜਿਹੜਾ ਕੇਂਦਰ ਸਰਕਾਰ, ਮੋਦੀ ਸਰਕਾਰ ਦੀਆਂ ਸਕੀਮਾਂ ਦਾ ਲਾਭ ਲਿਆ ਜਾਵੇ, ਜਿਹਦੇ ਵਿੱਚ ਕਿਸਾਨਾਂ ਦੀ ਜਿਹੜੇ ਕਿਸਾਨ ਨਿਧੀ ਯੋਜਨਾ ਦੇ ਤਹਿਤ KYC ਕਰਨਾ, ਕੱਚੇ ਮਕਾਨਾਂ ਦੇ ਫਾਰਮ ਭਰਨਾ, 18 ਸਾਲ ਤੋਂ ਪਲੱਸ ਜਿਹੜੀਆਂ ਬੇਟੀਆਂ ਨੇ, ਭੈਣਾਂ ਨੇ, ਉਹਨਾਂ ਨੂੰ ਸਿਲਾਈ ਮਸ਼ੀਨਾਂ ਦੇਣ ਦਾ ਕੰਮ, 5 ਲੱਖ ਦਾ ਜਿਹੜਾ ਬਿਮਾਰੀ ਦਾ, ਜਿਹਨੂੰ ਆਪਾਂ ਆਯੁਸ਼ਮਾਨ ਕਾਰਡ ਕਹਿ ਦਿੰਦੇ ਹਾਂ, ਉਹ ਕਾਰਡ ਬਣਾਉਣੇ ਅਤੇ ਹੋਰ ਅਨੇਕਾਂ ਸਕੀਮਾਂ ਦਾ ਲਾਭ ਲੈਣ ਦੇ ਲਈ ਲੜੀ ਦਰ ਲੜੀ ਜਿਹੜਾ ਸਾਡਾ ਪ੍ਰੋਗਰਾਮ ਪਿੰਡ ਵਾਈਜ਼ ਪਿੰਡ ਜਿਹੜਾ ਉਹ ਚੱਲ ਰਿਹਾ ਹੈ। ਅੱਜ ਹਲਕਾ ਸ਼ੁਤਰਾਣਾ, ਮੰਡਲ ਗੁਲਾੜ ਦੇ ਪਿੰਡ ਜੋਗੇਵਾਲੇ ਵਿੱਚ ਸਾਡਾ ਕੈਂਪ ਲੱਗ ਰਿਹਾ ਹੈ। ਸੋ ਜਿਨ੍ਹਾਂ ਨੇ ਇਸ ਕੈਂਪ ਦਾ ਆਰਗੇਨਾਈਜ਼ ਕੀਤਾ ਹੈ, ਅਸੀਂ ਉਹ ਸਾਰੀ ਜੋਗੇਵਾਲ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।